ਅੱਛਾ ਬਾਈ, Kapil Sharma ਦੇ ਬਰਥਡੇ ਪਾਰਟੀ ਤੇ ਤੁਸੀਂ ਪੂਰਾ ਬੈਂਡ ਗਿਆ ਸੀ, ਸਾਰੇ ਜਣੇ ਗਏ ਸੀਗੇ।
ਜੀ।
ਸੋ ਉਹ ਪੋਸੀਬਲ ਕਿਵੇਂ ਹੋਇਆ, ਕਿਵੇਂ ਰਿਸ਼ਤਾ ਉਹਨਾਂ ਦੇ ਨਾਲ ਜੁੜਿਆ?
ਉਹ ਇੱਦਾਂ ਕਿ ਸਾਨੂੰ ਇੱਕ ਫੰਕਸ਼ਨ ਸੀਗਾ ਅਤੇ ਉਹ ਫੰਕਸ਼ਨ 'ਤੇ ਕਪਿਲ ਦੇ ਵਾਈਫ ਗਿੰਨੀ ਜੀ ਉਹ ਆਏ ਹੋਏ ਸੀ ਅਤੇ ਉਹਨਾਂ ਦੀ ਕਹਿ ਲਓ ਕਿ ਕਾਲਜ ਫਰੈਂਡ ਉਹਦਾ ਵਿਆਹ ਸੀ ਅਤੇ ਉੱਥੇ ਉਹ ਆਏ ਹੋਏ ਸੀ, ਉਹ ਇਨਵਾਈਟਡ ਸੀਗੇ ਅਤੇ ਉਹਨਾਂ ਨੇ ਉੱਥੇ ਸੁਣਿਆ, ਉਹਨਾਂ ਨੂੰ ਪਸੰਦ ਆ ਗਿਆ।
ਹੂੰ। ਹੂੰ।
ਪਸੰਦ ਆਇਆ ਅਤੇ ਉਹ ਜਾਣ ਲੱਗੇ ਸਾਨੂੰ ਕਹਿ ਗਏ ਕਿ ਕਪਿਲ ਦਾ ਬਰਥਡੇ ਆ ਰਿਹਾ ਅਤੇ ਤੁਸੀਂ ਆ ਰਹੇ ਹੋ।
ਹੂੰ। ਅੱਛਾ, ਬੰਬੇ ਗਏ ਸੀ ਜਾਂ ਜਲੰਧਰ ਸੀਗੇ, ਕਿੱਥੇ ਸੀ?
ਪਹਿਲੀ ਵਾਰੀ ਸੀਗਾ ਹਿਮਾਚਲ 'ਚ ਸੀ, ਉਦੋਂ ਬਰਥਡੇ ਇਹਨਾਂ ਨੇ ਹਿਮਾਚਲ ਕੀਤਾ ਸੀ ਅਤੇ ਉਹੀ ਗੱਲ ਕਿ ਉਹਨਾਂ ਨੂੰ ਯਾਦ ਰਿਹਾ ਮਹੀਨੇ ਡੇਢ ਮਹੀਨੇ ਬਾਅਦ ਉਹਨਾਂ ਨੂੰ ਯਾਦ ਰਿਹਾ ਅਤੇ ਉਹਨਾਂ ਨੇ ਕਾਲ ਕੀਤੀ।
ਅੱਛਾ।
ਉਦੋਂ ਵੀ ਇੱਦਾਂ ਹੀ ਸੁੱਤਾ ਪਿਆ ਸੀ ਅਤੇ
ਹੂੰ। ਦੁਪਹਿਰ ਵਾਲੇ 2 ਵਜੇ ਸਵੇਰ ਵਾਲੇ, ਸੌਰੀ, ਸਵੇਰ।
ਹਾਂ, ਸਾਡੀ ਸਵੇਰ ਦੇ ਹਿਸਾਬ ਨਾਲ ਤਾਂ ਸੁੱਤਾ ਸੀ ਅਤੇ ਫੋਨ ਆਇਆ, ਹਾਂਜੀ ਇੰਨੀ ਤਰੀਕ ਨੂੰ ਕੀ ਕਰ ਰਹੇ ਹੋ? ਮੈਂ ਕਿਹਾ ਜੀ ਵਿਹਲੇ ਹਾਂ ਜੀ। ਅਤੇ ਕਪਿਲ ਭਾਜੀ ਦਾ ਇੱਦਾਂ ਦਾ ਆ ਜਾਓ। ਮੈਂ ਕਿਹਾ।
ਕਿਆ ਬਾਤ।
ਅਤੇ ਫਿਰ ਉਸ ਤੋਂ ਬਾਅਦ ਕਮਾਲ ਹੋ ਗਈ ਮੈਂ ਕਿਹਾ, ਅਤੇ ਫਿਰ ਉੱਠ ਕੇ ਸਾਰਿਆਂ ਨੂੰ ਦੱਸਿਆ, ਸਾਰੇ ਪੂਰੇ ਖੁਸ਼।
ਹੂੰ।
ਫਿਰ ਅਸੀਂ ਕਰਕੇ ਆਏ ਹਾਂ। ਅਤੇ
ਕਿੱਥੇ ਗਏ, ਕਿੱਥੇ ਸੀ, ਕਿਹੜੀ ਜਗ੍ਹਾ?
ਉਦੋਂ ਅਸੀਂ ਗਏ ਸੀ ਜੀ ਧਰਮਸ਼ਾਲਾ, ਧਰਮਸ਼ਾਲਾ ਮਕਲੋੜਗੰਜ ਦੇ ਲਾਗੇ ਉੱਥੇ ਹੋਟਲ ਸੀ।
ਅੱਛਾ। ਹੂੰ।
ਉੱਥੇ ਹੋਟਲ 'ਚ ਇਹਨਾਂ ਨੇ ਬਰਥਡੇ ਸੈਲੀਬ੍ਰੇਟ ਕੀਤਾ ਸੀ।
ਹੁਣ ਗੱਲਬਾਤ ਹੁੰਦੀ Kapil Sharma ਦੇ ਨਾਲ?
ਹਾਂ, ਕਦੇ ਕਿਤੇ ਜੇ ਟਾਈਮ ਲੱਗ ਜਾਵੇ, ਕਿਉਂਕਿ ਭਾਜੀ ਵੀ ਬਹੁਤ ਬਿਜ਼ੀ ਚੱਲ ਰਹੇ ਆ ਅੱਜ ਕੱਲ੍ਹ, ਤਾਂ ਤੁਹਾਨੂੰ ਪਤਾ ਉਹ ਨੈਟਫਲਿਕਸ ਵਗੈਰਾ 'ਤੇ ਹੁਣ ਜ਼ਿਆਦਾ ਆ ਗਏ ਆ ਅਤੇ ਬਿਜ਼ੀ ਜ਼ਿਆਦਾ ਚੱਲ ਰਹੇ ਆ, ਪਰ ਫਿਰ ਵੀ ਜਦੋਂ ਕਿਤੇ ਮੌਕਾ ਲੱਗ ਜਾਵੇ।
ਬਿਲਕੁਲ। ਬਿਲਕੁਲ ਬਿਲਕੁਲ। ਅੱਛਾ ਬਾਈ, Kapil Sharma ਦੇ ਬਰਥਡੇ ਪਾਰਟੀ ਤੇ ਤੁਸੀਂ ਪੂਰਾ ਬੈਂਡ ਗਿਆ ਸੀ, ਸਾਰੇ ਜਣੇ ਗਏ ਸੀਗੇ।
ਜੀ।
ਸੋ ਉਹ ਪੋਸੀਬਲ ਕਿਵੇਂ ਹੋਇਆ, ਕਿਵੇਂ ਰਿਸ਼ਤਾ ਉਹਨਾਂ ਦੇ ਨਾਲ ਜੁੜਿਆ?
ਉਹ ਇੱਦਾਂ ਕਿ ਸਾਨੂੰ ਇੱਕ ਫੰਕਸ਼ਨ ਸੀਗਾ ਅਤੇ ਉਹ ਫੰਕਸ਼ਨ 'ਤੇ ਕਪਿਲ ਦੇ ਵਾਈਫ ਗਿੰਨੀ ਜੀ ਉਹ ਆਏ ਹੋਏ ਸੀ ਅਤੇ ਉਹਨਾਂ ਦੀ ਕਹਿ ਲਓ ਕਿ ਕਾਲਜ ਫਰੈਂਡ ਉਹਦਾ ਵਿਆਹ ਸੀ ਅਤੇ ਉੱਥੇ ਉਹ ਆਏ ਹੋਏ ਸੀ, ਉਹ ਇਨਵਾਈਟਡ ਸੀਗੇ ਅਤੇ ਉਹਨਾਂ ਨੇ ਉੱਥੇ ਸੁਣਿਆ, ਉਹਨਾਂ ਨੂੰ ਪਸੰਦ ਆ ਗਿਆ।
ਹੂੰ। ਹੂੰ।
ਪਸੰਦ ਆਇਆ ਅਤੇ ਉਹ ਜਾਣ ਲੱਗੇ ਸਾਨੂੰ ਕਹਿ ਗਏ ਕਿ ਕਪਿਲ ਦਾ ਬਰਥਡੇ ਆ ਰਿਹਾ ਅਤੇ ਤੁਸੀਂ ਆ ਰਹੇ ਹੋ।
ਹੂੰ। ਅੱਛਾ, ਬੰਬੇ ਗਏ ਸੀ ਜਾਂ ਜਲੰਧਰ ਸੀਗੇ, ਕਿੱਥੇ ਸੀ?
ਪਹਿਲੀ ਵਾਰੀ ਸੀਗਾ ਹਿਮਾਚਲ 'ਚ ਸੀ, ਉਦੋਂ ਬਰਥਡੇ ਇਹਨਾਂ ਨੇ ਹਿਮਾਚਲ ਕੀਤਾ ਸੀ ਅਤੇ ਉਹੀ ਗੱਲ ਕਿ ਉਹਨਾਂ ਨੂੰ ਯਾਦ ਰਿਹਾ ਮਹੀਨੇ ਡੇਢ ਮਹੀਨੇ ਬਾਅਦ ਉਹਨਾਂ ਨੂੰ ਯਾਦ ਰਿਹਾ ਅਤੇ ਉਹਨਾਂ ਨੇ ਕਾਲ ਕੀਤੀ।
ਅੱਛਾ।
ਉਦੋਂ ਵੀ ਇੱਦਾਂ ਹੀ ਸੁੱਤਾ ਪਿਆ ਸੀ ਅਤੇ
ਹੂੰ। ਦੁਪਹਿਰ ਵਾਲੇ 2 ਵਜੇ ਸਵੇਰ ਵਾਲੇ, ਸੌਰੀ, ਸਵੇਰ।
ਹਾਂ, ਸਾਡੀ ਸਵੇਰ ਦੇ ਹਿਸਾਬ ਨਾਲ ਤਾਂ ਸੁੱਤਾ ਸੀ ਅਤੇ ਫੋਨ ਆਇਆ, ਹਾਂਜੀ ਇੰਨੀ ਤਰੀਕ ਨੂੰ ਕੀ ਕਰ ਰਹੇ ਹੋ? ਮੈਂ ਕਿਹਾ ਜੀ ਵਿਹਲੇ ਹਾਂ ਜੀ। ਅਤੇ ਕਪਿਲ ਭਾਜੀ ਦਾ ਇੱਦਾਂ ਦਾ ਆ ਜਾਓ। ਮੈਂ ਕਿਹਾ।
ਕਿਆ ਬਾਤ।
ਅਤੇ ਫਿਰ ਉਸ ਤੋਂ ਬਾਅਦ ਕਮਾਲ ਹੋ ਗਈ ਮੈਂ ਕਿਹਾ, ਅਤੇ ਫਿਰ ਉੱਠ ਕੇ ਸਾਰਿਆਂ ਨੂੰ ਦੱਸਿਆ, ਸਾਰੇ ਪੂਰੇ ਖੁਸ਼।
ਹੂੰ।
ਫਿਰ ਅਸੀਂ ਕਰਕੇ ਆਏ ਹਾਂ। ਅਤੇ
ਕਿੱਥੇ ਗਏ, ਕਿੱਥੇ ਸੀ, ਕਿਹੜੀ ਜਗ੍ਹਾ?
ਉਦੋਂ ਅਸੀਂ ਗਏ ਸੀ ਜੀ ਧਰਮਸ਼ਾਲਾ, ਧਰਮਸ਼ਾਲਾ ਮਕਲੋੜਗੰਜ ਦੇ ਲਾਗੇ ਉੱਥੇ ਹੋਟਲ ਸੀ।
ਅੱਛਾ। ਹੂੰ।
ਉੱਥੇ ਹੋਟਲ 'ਚ ਇਹਨਾਂ ਨੇ ਬਰਥਡੇ ਸੈਲੀਬ੍ਰੇਟ ਕੀਤਾ ਸੀ।
ਹੁਣ ਗੱਲਬਾਤ ਹੁੰਦੀ Kapil Sharma ਦੇ ਨਾਲ?
ਹਾਂ, ਕਦੇ ਕਿਤੇ ਜੇ ਟਾਈਮ ਲੱਗ ਜਾਵੇ, ਕਿਉਂਕਿ ਭਾਜੀ ਵੀ ਬਹੁਤ ਬਿਜ਼ੀ ਚੱਲ ਰਹੇ ਆ ਅੱਜ ਕੱਲ੍ਹ, ਤਾਂ ਤੁਹਾਨੂੰ ਪਤਾ ਉਹ ਨੈਟਫਲਿਕਸ ਵਗੈਰਾ 'ਤੇ ਹੁਣ ਜ਼ਿਆਦਾ ਆ ਗਏ ਆ ਅਤੇ ਬਿਜ਼ੀ ਜ਼ਿਆਦਾ ਚੱਲ ਰਹੇ ਆ, ਪਰ ਫਿਰ ਵੀ ਜਦੋਂ ਕਿਤੇ ਮੌਕਾ ਲੱਗ ਜਾਵੇ।
ਬਿਲਕੁਲ। ਬਿਲਕੁਲ ਬਿਲਕੁਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।